ਲੋਕ ਗੀਤਾਂ ਨੂੰ ਪਿਆਰ ਕਰਨ ਵਾਲੇ ਉਹਨਾਂ ਸਾਰੇ ਸਰੋਤਿਆਂ ਨੂੰ ਅਸੀਂ ਬਹੁਤ ਹੀ ਅਦਬ ਅਤੇ ਸਤਿਕਾਰ ਦੇ ਨਾਲ ਸਤਿ ਸ਼੍ਰੀ ਅਕਾਲ ਕਹਿ ਕੇ ਮਾਣ ਮਹਿਸੂਸ ਕਰਦੇ ਹਾਂ, ਜੋ ਲਗਾਤਾਰ ਸਾਡੇ ਇਸ ਚੈਨਲ ਦੇ ਨਾਲ ਜੁੜੇ ਹੋਏ ਨੇ ਤੇ ਸਾਡੇ ਦੁਆਰਾ ਗਾਏ ਲੋਕ ਗੀਤਾਂ ਨੂੰ ਸੁਣਦੇ ਨੇ। ਅਸੀਂ ਹਰ ਰੋਜ਼ ਉਹਨਾਂ ਦੇ ਲਈ ਬੜੇ ਸੋਹਣੇ ਲੋਕ ਗੀਤ ਲੈ ਕੇ ਇਸ ਚੈਨਲ ਤੇ ਰੂਬਰੂ ਹੁੰਨੇ ਆ। ਅੱਜ ਫਿਰ ਅਸੀਂ ਇੱਕ ਬੜਾ ਸੋਹਣਾ ਸੁਹਾਗ ਲੈ ਕੇ ਤੁਹਾਡੇ ਸਨਮੁਖ ਹੋਏ ਹਾਂ। ਉਮੀਦ ਕਰਦੇ ਹਾਂ ਤੁਸੀਂ ਇਸ ਲੋਕ ਗੀਤ ਨੂੰ ਵੀ ਭਰਵਾਂ ਹੁੰਗਾਰਾ ਦਿਓਗੇ ਤੇ ਅੱਜ ਫਿਰ ਆਪਾਂ ਹੁਣ ਰਲ ਮਿਲ ਕੇ ਇਸ ਲੋਕ ਗੀਤ ਨੂੰ ਗਾਈਏ ਤੇ ਇਸ ਦਾ ਆਨੰਦ ਮਾਣੀਏ।
ਜੀ ਵੱਡੇ ਕਣਕਾਂ ਢੇਰ ਲਾਇਆ, ਸਾਹਿਬ ਪੱਲੜਾ ਫੇਰਿਆ, ਗੜ ਗੱਜ ਪਾਉਂਦੀ ਜੰਨ ਆਈ। ਸੰਭਲ ਬਾਬਲ ਮੇਰਿਆ, ਪਰਦੇਸਾਂ ਦੇ ਸੱਜਣ ਆ ਗਏ। ਜੀ ਬਾਬਲ ਮੇਰਾ ਕਦੀਓ ਨਾ ਨਿਮਿਆ, ਬੇਟੀ ਨੇ ਖਾਣ ਨਿਵਾਲਿਆ, ਗਲ ਪਾ ਕੇ ਪੱਲੜਾ ਅਰਜ਼ ਕਰਦਾ, ਦੂਰੋਂ ਹੀ ਨਿੰਮਦਾ ਆ ਰਿਹਾ, ਪਰਦੇਸਾਂ ਦੇ ਸੱਜਣ ਆ ਗਏ। ਜੀ ਵੱਡੇ ਕਣਕਾਂ ਢੇਰ ਲਾਇਆ, ਸਾਹਿਬ ਪੱਲੜਾ ਫੇਰਿਆ, ਗੜ ਗੱਜ ਪਾਉਂਦੀ ਜੰਨ ਆਈ। ਸੰਭਲ ਚਾਚਾ ਮੇਰਿਆ, ਪਰਦੇਸਾਂ ਦੇ ਸੱਜਣ ਆ ਗਏ।
ਜੀ ਚਾਚਾ ਮੇਰਾ ਕਦਿਓ ਨਾ ਨਿੰਮਿਆ, ਭਤੀਜੀ ਨੇ ਆਣ ਨਿਵਾਲਿਆ, ਗਲ ਪਾ ਕੇ ਪੱਲੜਾ ਅਰਜ਼ ਕਰਦਾ। ਦੂਰੋਂ ਹੀ ਨਿੰਮਦਾ ਆਮਦਾ, ਪਰਦੇਸਾਂ ਦੇ ਸੱਜਣ ਆ ਗਏ। ਜੀ ਵੱਡ ਕਣਕਾਂ ਢੇਰ ਲਾਇਆ, ਸਾਹਿਬ ਪੱਲੜਾ ਫੇਰਿਆ, ਗੜ ਗੱਜ ਪਾਉਂਦੀ ਜੰਨ ਆਈ। ਸੰਭਲ ਮਾਮਾ ਮੇਰਿਆ, ਪਰਦੇਸਾਂ ਦੇ ਸੱਜਣ ਆ ਗਏ। ਜੀ ਮਾਮਾ ਮੇਰਾ ਕਦਿਓ ਨਾ ਨਿਮਿਆ, ਭਾਣਜੀ ਨੇ ਆਣ ਨਿਵਾਲਿਆ, ਗਲ ਪਾ ਕੇ ਪੱਲੜਾ ਅਰਜ਼ ਕਰਦਾ। ਦੂਰੋਂ ਹੀ ਨਿੰਮਦਾ ਆਮਦਾ, ਪਰਦੇਸਾਂ ਦੇ ਸੱਜਣ ਆ ਗਏ। ਜੀ ਵੱਡ ਕਣਕਾਂ ਢੇਰ ਲਾਇਆ, ਸਾਹਿਬ ਪੱਲੜਾ ਫੇਰਿਆ, ਗੜ ਗੱਜ ਪਾਉਂਦੀ ਜੰਨ ਆਈ। ਸੰਭਲ ਵੀਰਾ ਮੇਰਿਆ, ਪਰਦੇਸਾਂ ਦੇ ਸੱਜਣ ਆ ਗਏ। ਜੀ ਵੀਰਾ ਮੇਰਾ ਕਦਿਓ ਨਾ ਨਿਮਿਆ, ਭੈਣਾਂ ਨੇ ਕਾਨਣੇ ਵਾਲਿਆ, ਗਲ ਪਾ ਕੇ ਪੱਲੜਾ ਅਰਜ਼ ਕਰਦਾ। ਦੂਰੋਂ ਹੀ ਨਿੰਮਦਾ ਆਮਦਾ, ਪਰਦੇਸਾਂ ਦੇ ਸੱਜਣ ਆ ਗਏ।
ਹਾਂਜੀ ਦੋਸਤੋ, ਇਹ ਸੀ ਇੱਕ ਬੜਾ ਸੋਹਣਾ ਸੁਹਾਗ, ਬੜਾ ਸੋਹਣਾ ਲੋਕ ਗੀਤ ਜੋ ਅਸੀਂ ਤੁਹਾਡੇ ਸਾਹਮਣੇ ਕੀਤਾ ਤੇ ਸਾਨੂੰ ਬਹੁਤ ਭਾਇਆ, ਸਾਨੂੰ ਬਹੁਤ ਵਧੀਆ ਲੱਗਿਆ ਤੇ ਅਸੀਂ ਕੋਸ਼ਿਸ਼ ਕੀਤੀ ਕਿ ਇਹ ਤੁਹਾਨੂੰ ਵੀ ਬਹੁਤ ਵਧੀਆ ਲੱਗੇ ਤੇ ਅਸੀਂ ਪੂਰਾ ਨਿਭਾਉਣ ਦੀ ਕੋਸ਼ਿਸ਼ ਕੀਤੀ ਹੈ। ਉਮੀਦ ਕਰਦੇ ਹਾਂ ਤੁਸੀਂ ਇਸ ਲੋਕ ਗੀਤ ਨੂੰ ਵੀ ਭਰਵਾਂ ਹੁੰਗਾਰਾ ਦਿਓਗੇ। ਅਖੀਰ ਦੇ ਵਿੱਚ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ।